ਪੱਧਰੀ ਹੜਤਾਲ ਦੇ ਸੱਦੇ ਤੇ ਜਲਾਲਾਬਾਦ ਦੇ ਵਕੀਲਾਂ ਨੇ ਕੀਤੀ ਮੁਕੰਮਲ ਹੜਤਾਲ। ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਕੀਲਾਂ ਤੇ ਸੱਤਾ ਧਿਰ ਵੱਲੋਂ ਨਜਾਇਜ਼ ਪਰਚੇ ਦਰਜ ਕਰਵਾਉਣ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਉਧਰ ਹੀ ਜਲਾਲਾਬਾਦ ਦੇ ਬਾਰ ਐਸੋਸੀਏਸ਼ਨ ਦੇ ਵੱਲੋਂ ਮੁਕੰਮਲ ਤੌਰ ਤੇ ਹੜਤਾਲ ਕਰ ਦਿੱਤੀ ਗਈ ਹੈ ਔਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇੱਥੋਂ ਦੇ ਵਕੀਲ ਸਾਹਿਬਾਨਾਂ ਨੇ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਸੈਕਟਰੀ ਸਾਹਿਬ, ਜਿਹੜੀ ਅੱਜ ਹੜਤਾਲ ਕੀਤੀ ਗਈ, ਕਿਸ ਮਾਮਲੇ ਨੂੰ ਲੈ ਕੇ ਕੀਤੀ?
ਸਰ, ਇਹ ਸਟੇਟ ਲੈਵਲ ਕਾਲ ਹੈ ਮੁਕਤਸਰ ਬਾਰ ਐਸੋਸੀਏਸ਼ਨ ਵੱਲੋਂ, ਜ਼ਿਲ੍ਹਾ ਬਾਰ ਐਸੋਸੀਏਸ਼ਨ ਮੁਕਤਸਰ ਵੱਲੋਂ ਜੀ। ਇਹ ਇੱਕ ਵਕੀਲ ਸਾਹਿਬ ਦੇ ਅਗੇਂਸਟ ਹੈਗੀ ਹੈ ਕਿਸੇ 307 ਦੇ ਪਰਚੇ ਦੇ ਵਿੱਚ, ਤੇ ਅਸੀਂ ਉਹਦੇ ਡਿਮਾਂਡ ਕਰਨੇ ਆ ਵੀ ਜੈਨੂਅਨ ਜਿਹੜੀ ਕਾਰਵਾਈ ਹੋਵੇ। ਤੇ ਇਸ ਕਰਕੇ ਸਾਡੇ ਜਲਾਲਾਬਾਦ ਬਾਰ ਐਸੋਸੀਏਸ਼ਨ ਨੇ ਸਟੇਟ ਲੈਵਲ ਕਾਲ ਤੇ ਮੁਕਤਸਰ ਵੱਲੋਂ ਪੂਰੇ ਮੁਕੰਮਲ ਤੌਰ ਤੇ ਕੰਮ ਬੰਦ ਕੀਤਾ ਹੈ ਤੇ ਅਸੀਂ ਬਾਰ ਐਸੋਸੀਏਸ਼ਨ ਦੇ ਨਾਲ ਖੜ੍ਹੇ ਹਾਂ ਮੁਕਤਸਰ ਬਾਰ ਤੇ ਹਮੇਸ਼ਾ ਲੀਗਲ ਫਰੈਟਰਨਿਟੀ ਦੇ ਨਾਲ ਕੰਮ ਕਰਦੇ ਰਹਾਂਗੇ। ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਵਕੀਲ ਸਾਹਿਬਾਨਾਂ ਦਾ ਤੇ ਪੂਰਨ ਤੌਰ ਤੇ ਜਿਹੜੀ ਸਟ੍ਰਿਕਟ ਹੜਤਾਲ ਕੀਤੀ ਗਈ ਹੈ।
ਅੱਜ ਜਿਹੜੀ ਇਹ ਹੜਤਾਲ ਹੈ, ਅੱਜ ਇਹ ਅਸੀਂ ਪੂਰੇ Punjab ਲੈਵਲ ਦੀ ਸਟ੍ਰਾਈਕ ਕੀਤੀ ਹੈ, ਕਿਉਂਕਿ ਸਾਡੇ ਜਿਹੜੇ ਮੁਕਤਸਰ ਦੇ ਇੱਕ ਵਕੀਲ ਸਾਹਿਬ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸ ਕਰਕੇ ਮੁਕਤਸਰ ਦੀ ਜਿਹੜੀ ਵਕੀਲ ਭਾਰਾ ਸਾਡੇ ਵਕੀਲ ਭਾਈਚਾਰਾ, ਉਹਨਾਂ ਵੱਲੋਂ ਪੂਰੇ ਸਟੇਟ ਲੈਵਲ ਦੀ ਕਾਲ ਹੈ। ਇਸ ਕਰਕੇ ਅਸੀਂ ਆਵਦੇ ਵਕੀਲ ਭਾਈਚਾਰੇ ਦੇ ਨਾਲ ਖੜੇ ਹਾਂ ਔਰ ਅਸੀਂ ਉਹਨਾਂ ਦੇ ਸਟੇਟ ਲੈਵਲ ਕਾਲ ਤੇ ਅਸੀਂ ਅੱਜ ਔਰ ਕੱਲ ਦੀ ਸਟ੍ਰਾਈਕ ਪਾਈ ਹੈ।
ਅੱਜ ਸਾਡੇ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਸਟੇਟ ਲੈਵਲ ਕਾਲ ਆਈ ਸੀਗੀ ਕਿ ਉਹਨਾਂ ਦਾ ਗ੍ਰੀਵੈਂਸ ਚੱਲ ਰਿਹਾ ਸੀ ਜੋ ਲੋਕਲ ਐਮਐਲਏ ਨੂੰ ਲੈ ਕੇ, ਔਰ ਜੋ ਪੁਲਿਸ ਅਥਾਰਟੀ ਸੀ, ਉਹ ਜਿਹੜੇ ਵਕੀਲ ਸਾਹਿਬ ਭਾਈਚਾਰੇ ਨਾਲ ਉੱਥੇ ਸ਼ਰੇਆਮ ਜਿਹੜਾ ਉਹ ਧੱਕਾ ਕਰਨ ਤੇ ਤੁਲੀ ਹੋਈ ਹੈ, ਔਰ ਉਹਨਾਂ ਨੂੰ ਪਿਛਲੇ 10 ਦਿਨਾਂ ਤੋਂ ਲਗਾਤਾਰ ਉਹ ਪਰਮਾਨੈਂਟ ਸਟ੍ਰਾਈਕ ਤੇ ਬੈਠੇ ਹੋਏ ਨੇ। ਟਿਲ ਟੂਡੇ ਉਹਨਾਂ ਦਾ ਕੋਈ ਹੱਲ ਨਹੀਂ ਕੱਢਿਆ ਲੋਕਲ ਐਮਐਲਏ ਨੇ, ਔਰ ਲੋਕਲ ਐਮਐਲਏ ਸਾਹਿਬ ਕੋਲ ਵੀ ਗਏ ਸੀਗੇ ਔਰ ਉੱਥੇ ਉਹ ਪੁਲਿਸ ਅਥਾਰਟੀ ਕੋਲ ਵੀ ਗਏ ਸੀਗੇ, ਜਦੋਂ ਤੱਕ ਉਹਨਾਂ ਨਾਲ ਰਿਊਡ ਬਿਹੇਵ ਕੀਤਾ ਜਾ ਰਿਹਾ ਸੀਗਾ। ਔਰ ਕੱਲ ਉਹਨਾਂ ਨੇ ਪੂਰੇ Punjab ਲੈਵਲ ਤੇ ਜਿਹੜਾ ਇਹ ਸਟ੍ਰਾਈਕ ਕਰਕੇ ਇੱਕ ਹੱਲਾ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਔਰ ਅਸੀਂ ਅੱਜ ਜਲਾਲਾਬਾਦ ਬਾਰ ਸਾਰੀ ਇਕੱਠੀ ਹੋ ਕੇ ਬਿਲਕੁਲ ਅਸੀਂ ਐਂਟਰੀ ਗੇਟ ਤੇ ਬਿਲਕੁਲ ਬੈਠੇ ਹਾਂ ਔਰ ਉਸ ਚੀਜ਼ ਦਾ ਰੋਸ ਪ੍ਰਗਟਾ ਰਹੇ ਹਾਂ ਕਿ ਜਿਹੜਾ ਭਾਈਚਾਰੇ ਨੂੰ, ਸਾਡੇ ਵਕੀਲ ਭਾਈਚਾਰੇ ਨੂੰ ਜਿਹੜਾ ਜੋ ਵੀ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਅਸੀਂ ਉਹਨਾਂ ਦੇ ਹੱਕ ਵਿੱਚ ਖੜੇ ਹਾਂ। ਔਰ ਜਦੋਂ ਤੱਕ ਸਾਨੂੰ ਵਿਸ਼ਵਾਸ ਨਹੀਂ ਮਿਲਦਾ, ਆਸ਼ਵਾਸਨ ਨਹੀਂ ਮਿਲਦਾ ਉਸ ਚੀਜ਼ ਦਾ, ਜਦੋਂ ਤੱਕ ਉਹਨਾਂ ਨਾਲ ਜਿਹੜਾ ਉਹ ਧੱਕਾ ਕੀਤਾ ਉਹਦਾ ਹੱਲ ਨਹੀਂ ਕਰਦੇ, ਅਸੀਂ ਉਹ ਤੱਕ ਕੱਲ ਤੱਕ ਹਾਲੇ ਸਾਡੀ ਲਗਾਤਾਰ ਸਟ੍ਰਾਈਕ ਹੈ। ਉਸ ਤੋਂ ਬਾਅਦ ਜੇ ਸਾਨੂੰ ਫਿਰ ਵੀ ਕਾਲ ਕਰਨਗੇ, ਅਸੀਂ ਫਿਰ ਸਟ੍ਰਾਈਕ ਤੇ ਬੈਠੇ ਹਾਂ।
ਵਕੀਲ ਸਾਹਿਬ, ਅੱਜ ਜੋ ਹੜਤਾਲ ਕੀਤੀ ਗਈ ਤੇ ਹੜਤਾਲ ਦਾ ਵਕੀਲਾਂ ਵੱਲੋਂ ਕੀ ਰਿਸਪਾਂਸ ਮਿਲ ਰਿਹਾ?
ਵਕੀਲਾਂ ਵੱਲੋਂ ਤਾਂ ਰਿਸਪਾਂਸ 100% ਹੈ ਜੀ। ਗੱਲ ਇਸ ਤਰ੍ਹਾਂ ਹੈ ਵੀ ਜੇ ਸਾਡੇ ਕਿਸੇ ਵਕੀਲ ਭਰਾ ਨਾਲ, ਜਿਹੜੇ ਇੱਥੇ ਲੋਕਾਂ ਨੂੰ ਨਿਆਂ ਦਿਵਾਉਂਦੇ ਆ, ਉਹਦੇ ਨਾਲ ਧੱਕਾ ਹੋਏਗਾ ਤੇ ਅਸੀਂ ਤਾਂ ਪ੍ਰਸ਼ਾਸਨ ਦੇ ਖਿਲਾਫ ਤੇ ਪੁਲਿਸ ਦੇ ਖਿਲਾਫ ਇਸੇ ਤਰ੍ਹਾਂ ਹੀ ਡਟ ਕੇ ਖੜਾਂਗੇ ਜਿਵੇਂ ਹੁਣ ਖੜੇ ਆ। ਤੇ ਬਾਕੀ ਕੋਈ ਵੀ ਵਕੀਲ ਉਨੀ ਦੇਰ ਕੋਰਟ ਵਿੱਚ ਨਹੀਂ ਜਾਏਗਾ ਜਿੰਨੀ ਦੇਰ ਤੱਕ ਸਾਡੇ ਵਕੀਲ ਜੋ ਮੁਕਤਸਰ ਧੱਕਾ ਹੋਇਆ ਵਕੀਲ ਨਾਲ ਜਿੰਨੀ ਦੇਰ ਨਿਆਂ ਨਹੀਂ ਹੁੰਦਾ।
ਆਮ ਲੋਕਾਂ ਨੂੰ ਜੇਕਰ ਜਿਹੜੇ ਕਲਾਇੰਟ ਨੇ, ਅਦਾਲਤ ਦਾ ਕੰਮ ਪ੍ਰਭਾਵਿਤ ਹੋਏਗਾ। ਇਹਦਾ ਜ਼ਿੰਮੇਵਾਰ ਕਿਹਨਾਂ ਨੂੰ ਮੰਨਦੇ ਹੋ?
ਇਹਦਾ ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਜ਼ਰੂਰ ਹੁੰਦਾ ਹੈ, ਪਰ ਗੱਲ ਇਸ ਤਰ੍ਹਾਂ ਹੈ ਵੀ ਜੇ ਵਕੀਲਾਂ ਨਾਲ ਹੀ ਧੱਕਾ ਹੁੰਦਾ ਹੈ, ਫਿਰ ਥੋੜਾ ਬਹੁਤਾ ਤਾਂ ਜਦੋਂ ਸੁੱਕੀ ਦੇ ਨਾਲ ਸਿੰਨੀ ਰਗੜੀ ਜਾਂਦੀ ਹੈ, ਪਰ ਉਹਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਸਰਕਾਰ ਹੀ ਜ਼ਿੰਮੇਵਾਰ ਹੈ। ਉਹਦੇ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਕਲਾਇੰਟ ਨਾਲ ਸਾਡਾ, ਜੇ ਕਲਾਇੰਟਾਂ ਨਾਲ ਨਿਆਂ ਹੋਏਗਾ ਤਾਂ ਤਾਂ ਹੀ ਲੋਕ ਸਾਡੇ ਕੋਲ ਆਣਗੇ। ਸਾਡੀ ਕੋਸ਼ਿਸ਼ ਹਮੇਸ਼ਾ ਹੀ ਇਹ ਹੁੰਦੀ ਹੈ ਵੀ ਕਲਾਇੰਟ ਨਾਲ ਜਲਦੀ ਤੋਂ ਜਲਦੀ ਨਿਆਂ ਕਰਾ ਕੇ ਦਿੱਤਾ ਜਾਵੇ, ਪਰ ਜਦੋਂ ਪ੍ਰਸ਼ਾਸਨ ਧੱਕਾ ਕਰਦਾ ਹੈ ਤਾਂ ਕਿਤੇ ਨਾ ਕਿਤੇ ਇਹ ਕਲਾਇੰਟ ਦਾ ਨੁਕਸਾਨ ਜ਼ਰੂਰ ਹੁੰਦਾ ਹੈ।